ਕੌਡੀ, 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 ਕੌਡੀ।
ਪੁਰੀਏ ਦੇ ਤਿੰਨ ਜੱਫਿਆਂ ਦੇ ਉੱਪਰ 11,000।
ਏਕਮ ਦੇ ਤਿੰਨ ਜੱਫੇ, ਯਾਦ ਅਮਰੀਕਾ, ਦਲਜੀਤ ਨੰਬਰਦਾਰ, ਅਮਨ ਅਮਰੀਕਾ, ਸਤਨਾਮ ਭੰਗੂ। ਉਹ ਗੱਲ 11,000 ਤੇ। 1000 ਰੁਪਏ ਤੋਂ ਘੱਟ ਮਾਇਆ ਨਹੀਂ ਲੱਗਣੀ, 1000 ਤੋਂ ਘੱਟ ਨਹੀਂ ਲੱਗਣੀ। ਏਕਮ, ਤਿੰਨ 11,000 ਦੇ ਆ। ਯਾਦ ਨੰਬਰਦਾਰ, ਯਾਦ ਟਰਾਂਸਪੋਰਟ, ਦਲਜੀਤ ਨੰਬਰਦਾਰ, ਮੀਰੀ ਪੀਰੀ ਟਰਾਂਸਪੋਰਟ, ਅਮਨ ਭੰਗੂ GS transport, Satnam America. ਪਰ ਉਹ ਫੱਕਰ ਝੰਡੇ ਵਾਲਾ।
ਧਰਤੀ ਹੈ ਜਿੰਦਾ ਢਿੱਲੋਂ ਗਮਾਨਪੁਰੀਆ ਫਰਾਂਸ ਮਾਣ ਕਰਦਾ ਗੱਭਰੂ ਦੀ ਖੇਡ ਉੱਪਰ, ਪਰ ਪਹਿਲਾ ਜੱਫਾ 50,000 ਫਰੰਦੀਪੁਰੀਆ ਗੋਪੀ, ਗੋਪੀ ਤੇ ਮਨਜੀਤ, ਨਵੇਂ ਪਿੰਡ ਦੀ ਧਰਤੀ, ਦੂਸਰੇ ਪਾਸੇ ਫਰੰਦੀਪੁਰੀਆ। ਆਹ ਵੱਜਦੀਆਂ ਧੌਲਾਂ, ਵੱਜਦੇ ਧੱਕੇ, ਨੰਬਰ ਫਰੰਦੀਪੁਰੀਏ ਦਾ।
ਇਹ ਪਰ ਅਜੇ ਸਸਪੈਂਸ ਜਾਰੀ ਹੈ।
ਫਰੰਦੀਪੁਰੀਆ ਗੋਪੀ ਲੱਗਿਆ ਹੈ, ਪੌਣਾ ਲੱਖ ਰੁਪਈਆ ਲੱਗ ਗਿਆ ਹੈ। ਤੇ ਦੂਸਰੀ ਕੰਨੀ ਤੇ ਗੋਪੀ ਦਾ ਚੇਲਾ ਏਕਮ ਨੌਜਵਾਨ, ਪਰ ਸਾਹਮਣੇ
ਲੋਧੀ, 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 ਲੋਧੀ। ਏ ਓ ਤਾੜੀ, ਤਾੜੀ, ਤਾੜੀ। ਅੱਜ ਲੋਧੀ ਕਮਾਲ ਕਰੀ ਆਉਂਦਾ ਹੈ।
ਭਿੰਡਰਾਂ ਵਾਲਾ ਤਕੜਾ ਨੰਬਰ ਜੋੜ ਗਿਆ 11,000 ਵਾਲੀ। ਚੱਬਾ ਸਾਹਿਬ ਦੂਸਰੀ ਪੈਣ ਜਾ ਰਹੀ ਹੈ। ਅਮਨਦੀਪ ਭੰਗੂ ਅਮਰੀਕਾ ਵਾਲਾ ਆਨੰਦ ਵੀ ਮਾਣ ਰਿਹਾ ਮਾਂ ਖੇਡ ਕਬੱਡੀ ਦਾ। ਹਿਮਾਲਿਆ ਪਰਬਤ, ਫਰੰਦੀਪੁਰੀਆ ਗੋਪੀ, ਗੋਪੀ।
ਏ 11 ਯਾਦ ਅਮਰੀਕਾ, ਦਲਜੀਤ ਅਮਰੀਕਾ, ਅਮਨ ਅਮਰੀਕਾ, ਸਤਨਾਮ ਅਮਰੀਕਾ, ਉਹ ਵੱਜਦੇ ਟਰਾਂਸਪੋਰਟੀਏ। ਏ ਬੱਲੇ, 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 ਉਹ 11,000, 11,000, 11,000, ਉਹ ਤਾੜੀਆਂ।
31,000 ਹੋਣਾ ਹੈ।
31,000, ਜਿਹੜਾ 11,000 ਦੀਪ ਤੇ ਲੱਗਾ ਸੀਗਾ, ਉਹ ਜੱਫੇ ਲੱਗ ਗਿਆ ਤੇ ਉਹ ਮਾਇਆ ਜਿਹੜੀ ਸੋਹਣੀ ਤੱਕ ਪਹੁੰਚਦੀ ਕਰ ਦਈਏ 11,000 ਦੀ, ਧੰਨਵਾਦ ਹੋਵੇਗਾ। ਪਰ ਇਧਰਲੇ ਪਾਸੇ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਉਹ ਫੱਕਰ ਝੰਡੇ ਵਾਲਾ, ਏ ਉਹ ਬੱਲੇ, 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 ਉਹ ਮੇਲਾ।
ਅਮਰੀਕਾ, ਦਿਲਜੀਤ ਨੰਬਰਦਾਰ, ਮੀਰੀ ਪੀਰੀ ਭੰਗੂ ਟਰਾਂਸਪੋਰਟ ਅਮਰੀਕਾ ਵਾਲੇ ਤੇ ਅਮਨਦੀਪ GS Bhangu transport America ਵਾਲੇ, ਸਤਨਾਮ ਭੰਗੂ ਹੁਣੀ, ਪਰ ਏਕਮ ਫਤਾਹਪੁਰੀਆ ਏ ਤੇ ਦੀਪ ਦੀ ਟੱਕਰ।
ਪਰ ਦੀਪ ਛਾਤੀ ਤੇ ਹੁਕਮ ਦਾ ਜੱਕਾ।
ਅੰਦਰ ਸਿੰਘ ਜੀ ਨੰਬਰਦਾਰ ਸਾਹਿਬ, ਲਓ ਸੰਗਤ ਦੂਰ ਦੁਰਾਡੇ ਤੋਂ ਚੱਲ ਕੇ ਆਈ ਹੈ। ਇਹ ਫਰੰਦੀਪੁਰੀਆ ਲੱਗ ਗਿਆ ਫੇਰ ਦੀਪ ਦਬੁਰਜੀ, ਫਰੰਦੀਪੁਰੀਆ ਗੋਪੀ, ਟੱਕਰ ਚੋਟੀ ਦੀ ਮੇਰੇ ਮਿੱਤਰੋ।
ਦਲਜੀਤ ਨੰਬਰਦਾਰ ਅਮਰੀਕਾ, ਪਰ ਆਹ ਮੁੰਡੇ ਦੇ ਵੀ ਕਹਿੰਦੇ 31, 31, 31, 31, 31, 31, 31, 31।
ਓ ਤਾੜਾ।
ਵਾਹ ਵੀ ਫਤਾਹਪੁਰੀਆ। ਆਈ ਹੋਈ ਸਾਰੀ ਰੱਬ ਰੂਪੀ ਸੰਗਤ ਦਾ ਵੱਡਾ ਸਤਿਕਾਰ, ਵੱਡਾ ਧੰਨਵਾਦ ਹੈ। ਲਓ ਗੁਰਦੇਵ ਦੀ ਕਬੱਡੀ ਹੈ।
ਬਹੁਤ ਵੱਡਾ ਧੰਨਵਾਦ ਹੈ। ਸ਼ਬਲੇਰਾ ਸ਼ੀਤਿਆ ਕਰ ਖਾ ਟਰਾਈ, ਗੱਲ 31,000 ਤੇ ਆਈ। ਏ ਰਾਜਾ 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 ਪੱਤਰੀ ਵਾਲਾ ਕਰ ਗਿਆ ਕਮਾਲ ਟੱਕਰ ਗੁਰਦੇਵ ਦੇ ਨਾਲ। ਏ ਉਹ ਧਰਤੀ ਬਾਕੀਪੁਰ ਦੀ, ਧਰਤੀ ਬਾਕੀਪੁਰ ਦੀ। ਏ ਮਾਝੇ ਵਾਲੇ ਤਾੜੀ ਤਾੜੀ ਤਾੜੀ, ਉਹ ਤਾੜੀ ਔਰ ਦਾ।
ਪੱਧਰੀ ਵਾਲੇ ਦੀ ਚਾਰ ਨੇ ਸਾਹਮਣੇ। ਇਹ ਫਰੰਦੀਪੁਰੀਆ ਲੱਗ ਗਿਆ ਮੇਰੇ ਮਿੱਤਰੋ। ਇੱਕ ਪਾਸੇ ਨਵੀਂ ਜੀ ਉਮਰ ਤੇ ਦੂਸਰੇ ਪਾਸੇ ਤਜਰਬਾ ਬੋਲੂ। ਲਵ ਪੱਧਰੀ, ਟੱਕਰ ਚੋਟੀ ਦੀ ਮੇਰੇ ਮਿੱਤਰੋ ਹੁੰਦੀ ਹੋਈ। ਬੱਲੇ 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 ਬੱਲੇ, ਇਹ ਫਰੰਦੀਪੁਰੀਆ ਭਾਈ ਤੋੜਾ ਆ ਸੁੱਟ ਲਿਆ, ਆ ਸੁੱਟ ਲਿਆ, ਲੱਗ ਗਿਆ ਜੱਫਾ।
1 ਲੱਖ ਦੇ ਗੱਲ ਖੜ ਗਈ।
ਏ ਹੇ ਹੇ ਹੇ,
ਲਵ ਗੋਪੀ ਲਵ, ਉਹ ਸਾਈਡ ਤੇ ਪਾਸੇ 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 ਪਾਸੇ। ਆਓ ਲਵਲੀ ਤਾੜੀ ਮਾਰਦਾ ਮੁੰਡੇ ਲਈ। ਆਓ ਨਵਾਂ ਮੁੰਡਾ
ਲਵ ਮੁੜ ਜਾ, ਲਵ ਮੁੜ ਜਾ, ਮੁੜ ਜਾ, ਮੁੜ ਜਾ ਜਵਾਨਾ। ਬਹੁਤ ਬਹੁਤ ਧੰਨਵਾਦ।
ਬਾਈ ਆਉਂਦਾ
ਤੇ ਸਰਦਾਰ ਗੁਰਸੇਵਕ ਸਿੰਘ ਜੀ ਚੇਅਰਮੈਨ ਸਾਹਿਬ, ਡੀਸੀ ਸਾਹਿਬ ਸ਼ੇਖ ਵਾਲੇ ਆਏ, ਪਰ ਉਧਰ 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 ਫਰੰਦੀਪੁਰੀਆ, ਫਰੰਦੀਪੁਰੀਆ ਤੇ ਦੀਪ ਹਰਜੋ ਪਾਸੇ। ਓਏ ਆ ਨਿੱਕਾ ਜਿਹਾ ਮੁੰਡਾ ਪਰੇ ਕਰ ਦੋ ਯਾਰ।
ਏ ਉਹ ਤਾੜੀਆਂ ਤੇਰਾ ਜੱਫਾ ਲੱਗ ਗਿਆ ਜੀ, 2 ਲੱਗ ਗਿਆ 31,000 ਜਿਹੜਾ ਪਹੁੰਚਦਾ ਕਰ ਦਈਏ।
ਡੀਸੀ ਸਾਹਿਬ ਆ ਮੁੰਡਿਆਂ ਨੂੰ ਪਿੱਛੇ ਲੈ ਕੇ ਆ ਜਾਈਏ ਆਪਾਂ। ਆਓ ਲਾਭ ਪੱਧਰੀ ਵਾਲੇ ਦੀ।
ਪਿੱਛੇ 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 ਹਟ ਜਾਓ। ਏ ਆ ਕੀ ਬਣ ਗਿਆ, ਆ ਕੀ ਬਣ ਗਿਆ ਬਾਪੂ? 1 ਲੱਖ 1 ਲੱਖ 1 ਲੱਖ ਪਾਵੇ ਉਹ ਸਵਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।